ਦੋਸਤੋ, akali dal ਦੀ Punjab ਬਚਾਓ ਯਾਤਰਾ ਵਿੱਚ ਅੱਜ ਇੱਕ ਹਾਸੋਹੀਣਾ ਕਿੱਸਾ ਦੇਖਣ ਨੂੰ ਮਿਲਿਆ। ਦਰਅਸਲ Punjab ਬਚਾਓ ਯਾਤਰਾ ਹਲਕਾ ਜੈਤੋ ਦੇ ਕਸਬਾ ਬਾਜਾਖਾਨਾ ਵਿੱਚ ਨਿਕਲ ਰਹੀ ਸੀ ਤੇ ਸੁਖਬੀਰ ਬਾਦਲ ਇਸ Punjab ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੀ। ਉਸੇ ਵਕਤ ਉੱਥੋਂ ਦੀ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਿਲਾ ਆ ਗਿਆ। ਇਸ ਮੌਕੇ ਤੇ akali dal ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਮਸਤੀ ਸੁੱਝੀ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫਿਲੇ ਨੂੰ ਆਪਣੇ ਹੱਥ 'ਚ ਫੜਿਆ ਖੁੰਡਾ ਲਹਿਰਾ ਕੇ ਇਸ਼ਾਰਾ ਕੀਤਾ। ਹੁਣ ਸੁਖਬੀਰ ਬਾਦਲ ਵੱਲੋਂ ਕੀਤੇ ਇਹਨਾਂ ਇਸ਼ਾਰਿਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਦੇਖਿਆ ਜਾਂ ਨਹੀਂ, ਇਸ ਬਾਰੇ ਇਸ ਵੀਡੀਓ ਵਿੱਚ ਤਾਂ ਨਹੀਂ ਦਿਖ ਰਿਹਾ, ਪਰ ਸੁਖਬੀਰ ਬਾਦਲ ਦੇ ਭਗਵੰਤ ਮਾਨ ਦੇ ਕਾਫਿਲੇ ਨੂੰ ਖੁੰਡਾ ਲਹਿਰਾਏ ਜਾਣ ਦੀ ਵੀਡੀਓ ਲੋਕ ਚਟਕਾਰੇ ਲੈ ਕੇ ਦੇਖਦੇ ਹੋਏ ਮਜ਼ੇ ਲੈ ਰਹੇ ਨੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਕਮੈਂਟ ਕਰਕੇ ਦੇਵੋ ਆਪਣੇ ਵਿਚਾਰ।
ਉਹ ਦੇਖੋ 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 ਦੇਖੋ।